ਅੰਮ੍ਰਿਤਸਰ ਦੇ ਕੇਂਦਰੀ ਹਲਕਾ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਬੇਰੀਗੇਟ ਵਿਖੇ ਨਵ ਨਿਰਮਾਣ ਟਿਊਬਵੈੱਲ ਦਾ ਕੀਤਾ ਉਦਘਾਟਨ। ਉਹਨਾਂ ਅਨੁਸਾਰ ਪੁਰਾਣਾ ਟਿਊਬਵੈੱਲ ਕਾਫੀ ਖਸਤਾ ਹਾਲਤ ਵਿੱਚ ਹੋ ਚੁੱਕਾ ਸੀ, ਜਿਸ ਦੇ ਚਲਦੇ ਹੈਤੂ ਮਹੱਲਾ ਨਿਵਾਸੀਆਂ ਨੂੰ ਮੁਸ਼ਕਲਾਂ ਆ ਰਹੀਆਂ।
ਔਰ ਬੇਰੀਗੇਟ ਇਹਦੇ ਵਿੱਚ ਕੀਤਾ ਸੀ ਅ, ਨਵੇਂ ਟਿਊਬਵੈਲ ਦਾ ਔਰ ਵੱਡਾ ਟਿਊਬਵੈਲ ਜਿਹੜਾ ਇੱਥੇ ਲਗਾਇਆ ਜਾਏਗਾ। ਇੱਥੇ ਟਿਊਬਵੈਲ ਆਲਰੇਡੀ ਸੀਗਾ, ਜਿਹੜਾ ਕਿ ਬਾਰ-ਬਾਰ ਖਰਾਬੀ ਦਿੰਦਾ ਸੀਗਾ, ਖਰਾਬ ਹੋ ਜਾਂਦਾ ਸੀ, ਪਰੇਸ਼ਾਨੀ ਦਿੰਦਾ ਸੀ ਬਹੁਤ ਜ਼ਿਆਦਾ। ਤੇ ਉਸ ਨੂੰ ਦੇਖਦਿਆਂ ਹੋਇਆਂ ਅਸੀਂ ਪਹਿਲਾਂ ਹੀ ਐਂਟੀਸਪੇਟ ਕਰਕੇ, ਕਿਉਂਕਿ ਉਹ ਪੁਰਾਣਾ ਹੋ ਚੁੱਕਾ, ਉਹ ਕਿਸੇ ਵੇਲੇ ਵੀ ਜਵਾਬ ਦੇ ਸਕਦਾ, ਅਸੀਂ ਪਹਿਲੇ ਹੀ ਜਿਹੜਾ ਇੱਕ ਵੱਡਾ ਟਿਊਬਵੈਲ ਹੈ ਜਿਹੜਾ within I think one month ਜਿਹੜਾ ਸਾਰਾ ਕੁਝ ਰੈਡੀ ਹੋ ਜਾਏਗਾ, ਪਾਣੀ ਲੋਕਾਂ ਨੂੰ ਮਿਲਣਾ ਸ਼ੁਰੂ ਹੋ ਜਾਏਗਾ। ਸੋ ਅੱਜ ਇੱਕ ਨਵੇਂ ਵੱਡੇ ਟਿਊਬਵੈਲ ਦਾ ਉਦਘਾਟਨ ਇੱਥੇ ਕੀਤਾ ਜਾ ਰਿਹਾ। ਇੱਕ ਟਿਊਬਵੈਲ ਮੈਂ ਪਿਛਲੇ ਦਿਨੀਂ ਵੀ ਉੱਥੇ ਅ, ਕਟਰਾ ਦੁੱਲੋ ਬਾਜ਼ਾਰ ਦੇ ਵਿੱਚ ਲਗਾਇਆ ਸੀ, ਉਹ ਛੋਟਾ ਟਿਊਬਵੈਲ ਸੀਗਾ। ਉਹਦੀ ਉਹ- ਉਹਦੀ ਸਪਲਾਈ ਜਿਹੜੀ ਅਸੀਂ ਉਹ ਗਲੀ ਚਾਹ ਵਾਲੀ ਨੂੰ, ਹੋਰ ਉੱਥੇ ਜਿਹੜੀਆਂ ਨਾਲ ਲੱਗਦੀਆਂ ਗਲੀਆਂ ਉਹਨਾਂ ਨੂੰ ਦਿੱਤੀ ਸੀਗੀ। ਬਟ ਉਹ ਉੱਥੇ ਵੀ ਮੈਨੂੰ ਪਤਾ ਲੱਗਾ ਕਿ ਉਹ ਟਿਊਬਵੈਲ ਜਿਹੜਾ ਉਹ ਕੋਈ ਇੰਨਾ ਐਫੀਸ਼ੀਐਂਟਲੀ ਵਰਕ ਨਹੀਂ ਕਰ ਰਿਹਾ। ਅੱਜ ਹੀ ਮੈਂ ਕਮਿਸ਼ਨਰ ਸਾਹਿਬ ਨਾਲ ਉਹਦੇ ਬਾਰੇ ਗੱਲ ਕਰਾਂਗਾ ਔਰ ਸਾਰਾ ਪਤਾ ਕਰਾਂਗੇ ਕਿ ਉਹ ਟਿਊਬਵੈਲ ਕਿੰਨੀ ਕਪੈਸਿਟੀ ਹੈ ਉਹਦੀ, ਕਿੰਨਾ ਪਾਣੀ ਉਹ ਦੇ ਸਕਦਾ ਹੈ ਔਰ ਕਿਉਂ ਨਹੀਂ ਦੇ ਰਿਹਾ। ਉਹ ਸਾਰਾ ਉਹਦੀ ਇਨਕੁਆਇਰੀ ਕਰਾਵਾਂਗੇ, ਪਤਾ ਕਰਾਂਗੇ ਕਿ ਕੀ ਉਹਦੇ 'ਚ ਠੇਕੇਦਾਰ ਜਿਹੜਾ ਉਹਨੇ ਕੋਈ ਅ, ਗੜਬੜ ਤੇ ਨਹੀਂ ਕੀਤੀ। ਸੋ ਇਹ ਸਾਰਾ ਬੜਾ ਬਹੁਤ ਜ਼ਿਆਦਾ ਮੁਸਤੈਦੀ ਦੇ ਨਾਲ ਅਸੀਂ ਸਾਰੇ ਉਹਨੂੰ ਚੈੱਕ ਕਰਾਂਗੇ ਔਰ ਇਲਾਕਾ ਨਿਵਾਸੀਆਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਤੁਹਾਨੂੰ ਕੋਈ ਵੀ ਮੁਸ਼ਕਲ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਨਹੀਂ ਆਉਣ ਦਿੱਤੀ ਜਾਏਗੀ। ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਾਡੇ ਪੰਜਾਬ ਦੇ ਇਸ ਲਈ ਪ੍ਰਭਾਰੀ ਮਨ- ਮਨੀਸ਼ ਸਿਸੋਦੀਆ ਜੀ ਦਾ ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਦੋਂ ਵੀ ਅਸੀਂ ਕੋਈ ਮੁਸ਼ਕਲ ਉਹਨਾਂ ਕੋਲ ਲੈ ਕੇ ਜਾਂਦੇ ਹਾਂ, ਪਹਿਲ ਦੇ ਆਧਾਰ ਤੇ ਉਹਦਾ ਹੱਲ ਕੱਢਦੇ ਨੇ। ਔਰ ਇਹਦੇ ਨਾਲ ਨਾਲ ਹੀ ਸਾਡੇ ਇੱਥੇ ਵਾਰਡ ਦੇ ਜਿਹੜੇ ਇਲੈਕਸ਼ਨ ਲੜ ਚੁੱਕੇ ਨੇ ਸਾਡੇ ਡਾਬਰ ਸਾਹਿਬ, ਮੈਡਮ ਗੀਤਾ ਜੀ, ਮੈਡਮ ਰਾਸ਼ੀ ਜੀ, ਸਾਡੇ ਹੈਪੀ ਹੇੜਾ ਜੀ, ਅ, ਰਿਤੇਸ਼ ਜੀ, ਰਾਹੁਲ ਜੀ, ਸਰਦਾਰ ਬਲਦੇਵ ਸਿੰਘ ਜੀ, ਹੋਰ ਵੀ ਵੱਡੀ ਗਿਣਤੀ ਚਿਰਾਗ ਜੀ, ਸਾਰੇ ਇੱਥੇ ਆਏ ਨੇ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਔਰ ਫਿਰ ਇੱਕ ਵਾਰੀ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਜਿੰਨੀਆਂ ਵੀ ਬੇਸਿਕ ਜ਼ਰੂਰਤਾਂ ਨੇ ਤੁਹਾਡੀਆਂ, ਸਾਰੀਆਂ ਹੀ ਪਹਿਲ ਦੇ ਆਧਾਰ ਤੇ ਪੂਰੀਆਂ ਕੀਤੀਆਂ ਜਾਣਗੀਆਂ। ਇਨਕਲਾਬ ਜ਼ਿੰਦਾਬਾਦ।